ਹੁਣ ਭਾਰਤੀ ਜਨਤਾ ਪਾਰਟੀ ਆ ਘੋਟਣ ਤੇ ਲੱਗੀ ਹੋਈ ਆ ਆਵਾਜ਼ਵਾ ਸਾਹਿਬ ਵੱਡੇ ਦਿਲ ਨਾਲ راہਲ ਗਾਂਧੀ ਜੀ ਨੇ ਮਾਫੀ ਮੰਗੀ ਜੋ 80 ਦੀਆਂ ਘਟਨਾਵਾਂ ਹੋਈਆਂ ਨੇ ਅੱਜ ਮੈਂ ਤੁਹਾਨੂੰ ਸਦਨ 'ਚ ਬੇਨਤੀ ਕਰਦਾ ਸਾਰਾ ਦੇਸ਼ ਦੇ ਵਿੱਚ ਪੰਜਾਬੀ ਬੈਠੇ ਵਿਦੇਸ਼ ਦੇ ਵਿੱਚ ਪੰਜਾਬੀ ਬੈਠੇ ਵੇਖ ਰਹੇ ਨੇ ਵੱਡਾ ਦਿਲ ਕਰਕੇ ਮਾਫੀ ਮੰਗੋ ਕਿ ਸਾਡਿਆਂ ਤੋਂ ਗਲਤੀਆਂ ਹੋਈਆਂ ਨੇ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਦੇ ਜਿਹਦੇ ਕਰਕੇ ਅੱਜ ਜਿਹੜੇ ਸਾਨੂੰ ਆਹ ਦਿਨ ਵੇਖਣੇ ਪੈ ਰਹੇ ਨੇ ਸੋ ਇਹ ਮੈਂ ਮਾਫੀ ਕਹਿਣਾ ਕਿ ਤੁਹਾਨੂੰ ਵੀ ਜਿਵੇਂ ਅੱਜ ਪਿਛਲਿਆਂ ਨੂੰ ਯਾਦ ਕਰਕੇ ਲਾਣਤਾ ਪਾਈਆਂ ਜਾ ਰਹੀਆਂ ਤੇ ਤੁਹਾਨੂੰ ਸ਼ਾਬਾਸ਼ ਹੀ ਦਿੱਤੀ ਜਾਊਗੀ ਕਿ ਤੁਸੀਂ ਪਿਛਲੀ ਜਿਹੜੀਆਂ ਗਲਤੀਆਂ ਹੋਈਆਂ ਤੁਹਾਡੀਆਂ ਸਰਕਾਰਾਂ ਵੇਲੇ ਵੱਡੇ ਦਿਲ ਨਾਲ ਅੱਜ ਮਾਫੀ ਮੰਗ ਲਓ ਤਾਂ ਕਿ ਸਾਰੇ ਪੰਜਾਬੀ ਤੁਹਾਨੂੰ ਸ਼ਾਬਾਸ਼ ਹੀ ਦੇਣਗੇ ਜੀ ਬਾਈ ਬਸ ਜੀ ਮਾਈਕ ਔਨ ਕਰਿਓ ਸੋ ਇੱਕ ਮਿੰਟ ਇੱਕ ਮਿੰਟ ਦੀ ਹਰ ਜਿਹੜੀ ਇਹਨਾਂ ਨੇ ਰੱਖੀ ਗੱਲ ਏ ਅਸੀਂ ਮੰਨਣ ਨੂੰ ਤਿਆਰ ਹਾਂ ਜੇ ਕੇਜਰੀਵਾਲ ਸਾਹਿਬ ਪਹਿਲੇ ਜਦੋਂ ਮਾਨ ਸਾਹਿਬ ਨਾਲ ਬੈਠੇ ਸੀ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ ਹਰਿਆਣੇ ਨੂੰ ਉਹਦਾ ਹੱਕ ਦਿਵਾ ਕੇ ਰੱਖਾਂਗਾ ਪਾਣੀ ਦਾ ਜੇ ਉਹ ਮੰਗ ਜਾ ਤੇ ਮੈਂ ਵੀ ਬਕਾਇਦਾ ਤੌਰੇ 'ਤੇ ਇਸ ਨੂੰ ਕਬੂਲ ਕਰਾਂ ਹਾਂਜੀ ਕੀ ਕਹਿ ਰਹੇ ਬੰਨਵਾਲੀ ਸਾਹਿਬ ਕੀ ਕਹਿ ਰਹੇ ਤੁਸੀਂ ਮੈਂ ਸਪੀਕਰ ਸਾਹਿਬ ਇੱਕ ਗੱਲ ਇਤਿਹਾਸਕ ਕਹਿਣੀ ਚਾਹਣਾ ਕੀ ਇਹ ਗੱਲ ਸੱਚ ਨਹੀਂ ਕਿ ਟੱਕ ਲਾਉਣ ਆਈ ਸੀ ਇੰਦਰਾ ਗਾਂਧੀ ਕੁਪੂਰੀ ਕੀ ਅਮਰਿੰਦਰ ਸਿੰਘ ਆ ਕਾਗਰਾਂ ਦਾ ਐਮਪੀ ਹੋ ਕੇ ਨਾਲ ਖੜਾ ਨਹੀਂ ਸੀ ਲਾਟਕ ਬੀਬੀ ਮੈਂ ਇਤਿਹਾਸਿਕ ਗੱਲਾਂ ਕਰ ਰਿਹਾ ਅੱਜ ਮਾਫੀ ਮੰਗੋ ਕੀ ਮੇਰੀ ਗੱਲ ਸਿਰ જયਪੁਰ ਮੈਂ ਪੁੱਛਣਾ ਚਾਹਣਾ ਤੁਸੀਂ ਦੱਸੋ ਇੱਕ ਮਿੰਟ ਅਮਰਿੰਦਰ ਉਹਨਾਂ ਨੂੰ ਸ਼ਾਇਦ ਮੰਗ ਲੈਣ। ਸਪੀਕਰ ਸਾਹਿਬ 31 ਬਾਲ 188 ਨੂੰ ਰੁਕੋ ਬਣਾ ਬੜੀ ਸਮਝੀ। ਵੇਖੋ ਚੇਅਰਮੈਨ ਸਾਹਿਬ ਬਹੁਤ ਚੰਗੇ ਮਾਹੌਲ ਦੇ ਵਿੱਚ ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਸਾਰੇ ਇਕੱਠੇ ਆ। ਆ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਤਾਂ ਕੋਈ ਲਾਭ ਹੈ। ਜਦੋਂ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ ਚਲੋ ਜੇ ਮੇਰਾ ਮੇਰਾ ਪ੍ਰਚਾਰ ਤੇ ਭੰਡੀ ਪ੍ਰਚਾਰ ਕਰਨ ਵਾਸਤੇ ਸੈਸ਼ਨ ਸੱਦੇ ਆ ਤੇ ਫਿਰ ਲੋਕਾਂ ਨੂੰ ਕਹਿ ਦਿਓ ਕਿ ਇਹਦਾ ਪਰਪਸ ਕੁਝ ਨਹੀਂ ਇਹਦਾ ਪਰਪਸ ਮੇਰਾ ਭੰਡੀ ਪ੍ਰਚਾਰ ਜੀ ਬਣਾਵਾਲੀ ਸਾਹਿਬ ਉਹ ਤਾਂ ਤੁਸੀਂ ਆਪਣੇ ਮੀਮੋ ਪਾਈ ਫਿਰਦੇ ਹੋ ਪਾਣੀ ਬੰਦ ਕਰਦੇ ਹੋ ਪਾਣੀ ਪੂਰਾ ਮਾਰ ਦਿਓ ਸਪੀਕਰ ਸਾਹਿਬ ਬਣਾਵਾਲੀ ਸਾਹਿਬ ਜੇਦਾ ਡਾਕਟਰ ਸਾਹਿਬ ਕੋਲੇ ਜਾਣਿਆ ਪਹਿਲਾਂ ਬਿਮਾਰੀ ਪੁੱਛਦਾ ਕਿਵੇਂ ਸ਼ੁਰੂ ਹੋਈ ਸੀ ਤੇਰੀ ਹਿਸਟਰੀ ਕਿਵੇਂ ਸੀ ਕੀ ਤਾਂ ਹਿਸਟਰੀ ਤੇ ਦਾ ਮਾਫੀ ਮੰਗਣ ਅੱਜ ਜੇ ਉਹ ਗਲਤੀਆਂ ਨਾ ਕੀਤੀਆਂ ਹੁੰਦੀਆਂ ਅੱਜ ਪੰਜਾਬ ਨੂੰ ਆ ਦੰਨ ਹੀ ਵੇਖਣੇ ਪੈਂਦੇ ਸੀਗੇ ਇਸ ਕਰਕੇ ਕਹਿਣਾ ਕਿ 31 12 81 ਨੂੰ ਜੋ ਸਮਝੌਤਾ ਹੋਇਆ ਬਲਾਕੇ ਦਰਬਾਰਾ ਸਿੰਘ ਦੀ ਧੌਣ ਤੇ ਗੋਟਾ ਰੱਖ ਕੇ ਦਸਤਕਤ ਕਰਾਇਆ ਗਿਆ ਜੈਪੁਰ ਸਦਕੇ ਉਹਦੇ ਪੰਜਾਬ ਦੀ ਸਾਰਾ ਘੁੱਟਤੀ ਸੀਗੀ ਇਸ ਤੋਂ ਇਲਾਵਾ ਦੂਜੀ ਗੱਲ ਮੈਂ ਹੋਰ ਕਹਿਣੀ ਚਾਹਣਾ ਮੈਂ ਹੋਰ ਗੱਲ ਕਹਿਣੀ ਚਾਹਣਾ ਬਾਜਵਾ ਸਾਹਿਬ ਸੁਣ ਲਿਓ ਮਗਰ ਤੁਹਾਡੇ ਬੁਲਾਰਿਆਂ ਨੇ ਬੋਲਣਾ ਜਵਾਬ ਦੇ ਦਿਓ ਮੈਂ ਇੱਕ ਗੱਲ ਸਪੀਕਰ ਸਾਹਿਬ ਹੋਰ ਕਹਿਣੀ ਚਾਹਣਾ ਮੇਰੀ ਗੱਲ ਸੌਣ ਦਾ ਜਵਾਬ ਦੇ ਦਿਓ ਬਾਜਵਾ ਸਾਹਿਬ ਮਗਰੋਂ ਜਵਾਬ ਦੇ ਦਿਓ ਤੁਹਾਡੇ ਕੋਲ ਟੈਲੀ ਸਪੀਕਰ ਸਾਹਿਬ ਟਾਈਮ ਬਰਬਾਦ ਨਾ ਕਰ ਹੁਣ ਭਾਰਤੀ ਜਨਤਾ ਪਾਰਟੀ ਐ ਘੋਟਣ ਤੇ ਲੱਗੀ ਹੋਈ ਆ ਬਾਜਵਾ ਸਾਹਿਬ ਵੱਡੇ ਦਿਲ ਨਾਲ راہਲ ਗਾਂਧੀ ਜੀ ਨੇ ਮਾਫੀ ਮੰਗੀ ਜੋ 80 ਦੀਆਂ ਘਟਨਾਵਾਂ ਹੋਈਆਂ ਨੇ ਅੱਜ ਮੈਂ ਤੁਹਾਨੂੰ ਸਦਨ 'ਚ ਬੇਨਤੀ ਕਰਦਾ ਸਾਰਾ ਦੇਸ਼ ਦੇ ਵਿੱਚ ਪੰਜਾਬੀ ਬੈਠੇ ਵਿਦੇਸ਼ ਦੇ ਵਿੱਚ ਪੰਜਾਬੀ ਬੈਠੇ ਵੇਖ ਰਹੇ ਨੇ ਵੱਡਾ ਦਿਲ ਕਰਕੇ ਮਾਫੀ ਮੰਗੋ ਕਿ ਸਾਡਿਆਂ ਤੋਂ ਗਲਤੀਆਂ ਹੋਈਆਂ ਨੇ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਦੇ ਆ ਜਿਦੇ ਕਰਕੇ ਅੱਜ ਜਿਹੜੇ ਸਾਨੂੰ ਆਹਾ ਦਿਨ ਵੇਖਣੇ ਪੈ ਰਹੇ ਨੇ ਸੋ ਇਹ ਮੈਂ ਮਾਫੀ ਕਹਿਣਾ ਕਿ ਤੁਹਾਨੂੰ ਵੀ ਜਿਵੇਂ ਅੱਜ ਪਿਛਲਿਆਂ ਨੂੰ ਯਾਦ ਕਰਕੇ ਲਾਣਤਾ ਪਾਈਆਂ ਜਾ ਰਹੀਆਂ ਤੇ ਤੁਹਾਨੂੰ ਸ਼ਾਬਾਸ਼ੇ ਦਿੱਤੀ ਜਾਊਗੀ ਕਿ ਤੁਸੀਂ ਪਿਛਲੀ ਜੜੀਆਂ ਗਲਤੀਆਂ ਹੋਈਆਂ ਤੁਹਾਡੀਆਂ ਸਰਕਾਰਾਂ ਵੇਲੇ ਵੱਡੇ ਦਿਲ ਨਾਲ ਅੱਜ ਮਾਫੀ ਮੰਗ ਲਓ ਤਾਂ ਕਿ ਸਾਰੇ ਪੰਜਾਬੀ ਤੁਹਾਨੂੰ ਸ਼ਾਬਾਸ਼ੇ ਦੇਣਗੇ ਜੀ ਬਾਈਬਸ ਸਾਹਿਬ ਜੀ ਮਾਈਕ ਔਨ ਕਰਿਓ ਸੋ ਇੱਕ ਮਿੰਟ ਇੱਕ ਮਾਦੀ ਹਰ ਜਿਹੜੀ ਇਹਨਾਂ ਨੇ ਰੱਖੀ ਗੱਲ ਏ ਅਸੀਂ ਮੰਨਣ ਨੂੰ ਤਿਆਰ ਏ ਜੇ ਕੇਜਰੀਵਾਲ ਸਾਹਿਬ ਪਹਿਲੇ ਜਦੋਂ ਮਾਨ ਸਾਹਿਬ ਨਾਲ ਬੈਠੇ ਸੀ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ ਹਰਿਆਣੇ ਨੂੰ ਉਹਦਾ ਹੱਕ ਦਿਵਾ ਕੇ ਰੱਖਾਂਗਾ ਪਾਣੀ ਦਾ ਜੇ ਉਹ ਮੰਗ ਜਾ ਤੇ ਮੈਂ ਵੀ ਬਖੈਦਾ ਤੌਰੇ ਇਸ ਨੂੰ ਕਬੂਲ ਕਰ ਹਾਂਜੀ ਕੀ ਕਹਿ ਰਹੇ ਬਣਵਾਲੀ ਸਾਹਿਬ ਕੀ ਕਹਿ ਰਹੇ ਤੁਸੀਂ ਮੈਂ ਸਪੀਕਰ ਸਾਹਿਬ ਇੱਕ ਗੱਲ ਇਤਿਹਾਸਕ ਕਹਿਣੀ ਚਾਹਣਾ ਕੀ ਇਹ ਗੱਲ ਸੱਚ ਨਹੀਂ ਕਿ ਟੱਕ ਲਾਉਣ ਆਈ ਸੀ ਇੰਦਰਾ ਗਾਂਧੀ ਕੁਪਰੀ ਕੀ ਅਮਰਿੰਦਰ ਸਿੰਘ ਆ ਕਾਗਰਾ ਦਾ ਐਮਪੀਓ ਕੇ ਨਾਲ ਖੜਾ ਨਹੀਂ ਸੀ ਲਾ ਟੱਕ ਬੀਬੀ ਮੈਂ ਇਤਿਹਾਸਕ ਗੱਲਾਂ ਕਰ ਰਿਹਾ ਅੱਜ ਮਾਫੀ ਮੰਗੋ ਕੀ ਮੇਰੀ ਗੱਲ ਸੁਣੋ ਜੈਪੁਰ ਮੈਂ ਪੁੱਛਣਾ ਚਾਹਣਾ ਤੁਸੀਂ ਦੱਸੋ ਇੱਕ ਮਿੰਟ ਕੱਢ ਲਿਓ ਗੱਲ ਉਹਨਾਂ ਨੂੰ ਸ਼ਾਇਦ ਮੰਗ ਲੈਣ ਸਪੀਕਰ ਸਾਹਿਬ 31 12 1982 ਨੂੰ ਰੁਕੋ ਬਣਾ ਬਾਈ ਸਾਹ ਜੀ ਵੇਖੋ ਚੇਅਰਮੈਨ ਸਾਹਿਬ ਬਹੁਤ ਚੰਗੇ ਮਾਹੌਲ ਦੇ ਵਿੱਚ ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਸਾਰੇ ਇਕੱਠੇ ਹੋ ਆ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਤਾਂ ਕੋਈ ਲਾਭ ਹੈ ਜਦੋਂ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ ਚਲੋ ਜੇ ਮੇਰਾ ਮੇਰਾ ਪ੍ਰਚਾਰ ਤੇ ਭੰਡੀ ਪ੍ਰਚਾਰ ਕਰਨ ਵਾਸਤੇ ਸੈਸ਼ਨ ਸੱਦੇ ਆ ਤੇ ਫਿਰ ਲੋਕਾਂ ਨੂੰ ਕਹਿ ਦਿਓ ਕਿ ਇਹਦਾ ਪਰਪਸ ਕੁਝ ਨਹੀਂ ਇਹਦਾ ਪਰਪਸ ਮੇਰਾ ਭੰਡੀ ਪ੍ਰਚਾਰ ਹੈ ਜੀ ਬਣਾਵਾਲੀ ਸਾਹਿਬ ਉਹ ਤਾਂ ਤੁਸੀਂ ਆਪਣੇ ਮੀਮੋ ਪਾਈ ਫਿਰਦੇ ਹੋ ਪਾਣੀ ਪੰਦ ਪਾਣੀ ਪੂਰਾ ਮਾਰ ਜਾਓ ਸਪੀਕਰ ਸਾਹਿਬ ਬਣਾਵਾਲੀ ਸਾਹਿਬ ਜੇ ਡਾਕਟਰ ਸਾਹਿਬ ਕੋਲੇ ਜਾਣਿਆ ਪਹਿਲਾਂ ਬਿਮਾਰੀ ਪੁੱਛਦਾ ਕਿਵੇਂ ਸ਼ੁਰੂ ਹੋਈ ਸੀ ਤੇਰੀ ਹਿਸਟਰੀ ਕਿਵੇਂ ਸੀਗੀ ਤਾਂ ਹਿਸਟਰੀ ਤੇ ਦਾ ਮਾਫੀ ਮੰਗ ਅੱਜ ਜੇ ਉਹ ਗਲਤੀਆਂ ਨਾ ਕੀਤੀਆਂ ਹੁੰਦੀਆਂ ਅੱਜ ਪੰਜਾਬ ਨੂੰ ਆ ਦਿਨ ਨਹੀਂ ਵੇਖਣੇ ਪੈਂਦੇ ਸੀਗੇ ਇਸ ਕਰਕੇ ਕਹਿਣਾ ਕਿ 31 12 81 ਨੂੰ ਜੋ ਸਮਝੌਤਾ ਹੋਇਆ ਬਲਾਕੇ ਦਰਬਾਰਾ ਸਿੰਘ ਦੀ ਧੌਣ ਤੇ ਗੋਟਾ ਰੱਖ ਕੇ ਦਸਤਕਤ ਕਰਾਇਆ ਗਿਆ ਜੈਪੁਰ ਸੱਦ ਕੇ ਉਹਦੇ ਪੰਜਾਬ ਦੀ ਸਾਰਾ ਘੁੱਟਤੀ ਸੀਗੀ ਇਸ ਤੋਂ ਇਲਾਵਾ ਦੂਜੀ ਗੱਲ ਮੈਂ ਹੋਰ ਕਹਿਣੀ ਚਾਹਣਾ ਮੈਂ ਹੋਰ ਗੱਲ ਕਹਿਣੀ ਚਾਹਣਾ ਬਾਜਵਾ ਸਾਹਿਬ ਸੁਣ ਲਿਓ ਮਗਰ ਤੁਹਾਡੇ ਬੁਲਾਰਿਆਂ ਨੇ ਬੋਲਣਾ ਜਵਾਬ ਦੇ ਦਿਓ ਮੈਂ ਇੱਕ ਗੱਲ ਸਪੀਕਰ ਸਾਹਿਬ ਹੋਰ ਕਹਿਣੀ ਚਾਹਣਾ ਮੇਰੀ ਗੱਲ ਸੁਣਨ ਦਾ ਜਵਾਬ ਦੇ ਦਿਓ ਬਾਜਵਾ ਸਾਹਿਬ ਮਗਰ ਜਵਾਬ ਦੇ ਦਿਓ ਤੁਹਾਡੇ ਕੋਲੇ ਟਾਈ ਸਪੀਕਰ ਸਾਹਿਬ ਕਾਇਮ ਬਰਬਾਦ ਨਾ ਕਰ ਹੁਣ ਭਾਰਤੀ ਜਨਤਾ ਪਾਰਟੀ ਆ ਘੁੱਟਣ ਤੇ ਲੱਗੀ ਹੋਈ ਆ ਬਾਜਵਾ ਸਾਹਿਬ ਵੱਡੇ ਦਿਲ ਨਾਲ راہਲ ਗਾਂਧੀ ਜੀ ਨੇ ਮਾਫੀ ਮੰਗੀ ਜੋ 80 ਦੀਆਂ ਘਟਨਾਵਾਂ ਹੋਈਆਂ ਨੇ ਅੱਜ ਮੈਂ ਤੁਹਾਨੂੰ ਸਦਨ 'ਚ ਬੇਨਤੀ ਕਰਦਾ ਸਾਰਾ ਦੇਸ਼ ਦੇ ਵਿੱਚ ਪੰਜਾਬੀ ਬੈਠੇ ਵਿਦੇਸ਼ ਦੇ ਵਿੱਚ ਪੰਜਾਬੀ ਬੈਠੇ ਵੇਖ ਰਹੇ ਨੇ ਵੱਡਾ ਦਿਲ ਕਰਕੇ ਮਾਫੀ ਮੰਗੋ ਕਿ ਸਾਡਿਆਂ ਤੋਂ ਗਲਤੀਆਂ ਹੋਈਆਂ ਨੇ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਦੇ ਜਿਹਦੇ ਕਰਕੇ ਅੱਜ ਜਿਹੜੇ ਸਾਨੂੰ ਆਹ ਦਿਨ ਵੇਖਣੇ ਪੈ ਰਹੇ ਨੇ ਸੋ ਇਹ ਮੈਂ ਮਾਫੀ ਕਹਿਣਾ ਕਿ ਤੁਹਾਨੂੰ ਵੀ ਜਿਵੇਂ ਅੱਜ ਪਿਛਲਿਆਂ ਨੂੰ ਯਾਦ ਕਰਕੇ ਲਾਹਨਤਾਂ ਪਾਈਆਂ ਜਾ ਰਹੀਆਂ ਤੇ ਤੁਹਾਨੂੰ ਸ਼ਾਬਾਸ਼ ਹੀ ਦਿੱਤੀ ਜਾਊਗੀ ਕਿ ਤੁਸੀਂ ਪਿਛਲੀ ਜਿਹੜੀਆਂ ਗਲਤੀਆਂ ਹੋਈਆਂ ਤੁਹਾਡੀਆਂ ਸਰਕਾਰਾਂ ਵੇਲੇ ਵੱਡੇ ਦਿਲ ਨਾਲ ਅੱਜ ਮਾਫੀ ਮੰਗ ਲਓ ਤਾਂ ਕਿ ਸਾਰੇ ਪੰਜਾਬੀ ਤੁਹਾਨੂੰ ਸ਼ਾਬਾਸ਼ ਹੀ ਦੇਣਗੇ ਜੀ ਬਾਈਬਾ ਸਾਹਿਬ ਜੀ ਮਾਈਕ ਔਨ ਕਰਿਓ ਸੋ ਇੱਕ ਮਿੰਟ ਇੱਕ ਮਿੰਟ ਦੀ ਹਰ ਜਿਹੜੀ ਇਹਨਾਂ ਨੇ ਰੱਖੀ ਗੱਲ ਏ ਅਸੀਂ ਮੰਨਣ ਨੂੰ ਤਿਆਰ ਹਾਂ ਜੇ ਕੇਜਰੀਵਾਲ ਸਾਹਿਬ ਪਹਿਲੇ ਜਦੋਂ ਮਾਨ ਸਾਹਿਬ ਨਾਲ ਬੈਠੇ ਸੀ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ ਹਰਿਆਣੇ ਨੂੰ ਉਹਦਾ ਹੱਕ ਦਿਵਾ ਕੇ ਰੱਖਾਂਗਾ ਪਾਣੀ ਦਾ ਜੇ ਉਹ ਮੰਗ ਜਾ ਤੇ ਮੈਂ ਵੀ ਬਕਾਇਦਾ ਤੌਰੇ ਇਸ ਨੂੰ ਕਬੂਲ ਕਰਾਂ ਹਾਂਜੀ ਕੀ ਕਹਿ ਰਹੇ ਬਣਾਵਾਲੀ ਸਾਹਿਬ ਕੀ ਕਹਿ ਰਹੇ ਤੁਸੀਂ ਮੈਂ ਸਪੀਕਰ ਸਾਹਿਬ ਇੱਕ ਗੱਲ ਇਤਿਹਾਸਕ ਕਹਿਣੀ ਚਾਹਣਾ ਕੀ ਇਹ ਗੱਲ ਸੱਚ ਨਹੀਂ ਕਿ ਟੱਕ ਲਾਉਣ ਆਈ ਸੀ ਇੰਦਰਾ ਗਾਂਧੀ ਕੁਪੂਰੀ ਕੀ ਅਮਰਿੰਦਰ ਸਿੰਘ ਆ ਕਾਗਰਾਂ ਦਾ ਐਮਪੀ ਹੋ ਕੇ ਨਾਲ ਖੜਾ ਨਹੀਂ ਸੀ ਲਾਟਕ ਬੀਬੀ ਮੈਂ ਇਤਿਹਾਸ ਕੇ ਗੱਲਾਂ ਕਰ ਰਿਹਾ ਅੱਜ ਮਾਫੀ ਮੰਗੋ ਕੀ ਮੇਰੀ ਗੱਲ ਸਭ ਜੈਪੁਰ ਮੈਂ ਪੁੱਛਣਾ ਚਾਹਣਾ ਤੁਸੀਂ ਦੱਸੋ ਇੱਕ ਮਿੰਟ ਉਹ ਗੱਲ ਉਹਨਾਂ ਨੂੰ ਸ਼ਾਇਦ ਮੰਗ ਲੈਣ ਸਪੀਕਰ ਸਾਹਿਬ 31 83 ਨੂੰ ਰੁਕੋ ਬਣਾ ਬਾਈ ਸਾਹ ਜੀ ਵੇਖੋ ਚੇਅਰਮੈਨ ਸਾਹਿਬ ਬਹੁਤ ਚੰਗੇ ਮਾਹੌਲ ਦੇ ਵਿੱਚ ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਸਾਰੇ ਇਕੱਠੇ ਆ ਆ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਤਾਂ ਕੋਈ ਲਾਭ ਹੈ